ਨਜ਼ਰ ਆਉਂਦੇ, ਬਾਕੀ ਤਾਂ ਕਿਸੇ ਨੂੰ ਮੈਸੇਜ ਲੱਗਦਾ ਨਹੀਂ ਕਿ ਮੀਟਿੰਗ ਆਓ ਜਾਂ ਤੁਸੀਂ ਆਪਣੇ ਦੱਸੋ ਸਾਨੂੰ ਕੀ ਦਿੱਕਤ ਹੈ।
ਮੀਟਿੰਗ ਕੀਤੀ, ਬੁਲਾਇਆ ਕਿਸੇ ਨੂੰ ਇਹ?
ਜਿਹੜੇ ਉਹਨਾਂ ਦੇ ਬਹਿੰਦੇ ਆ, ਕੋਈ ਕਾਉਂਸਲਰ ਨਹੀਂ ਉਹਨਾਂ 'ਚ।
ਕਿਸੇ ਕਦੀ ਕਿਸੇ ਨੂੰ ਕਿਸ ਨਹੀਂ ਨਹੀਂ ਚਲੋ ਜਿਹਨੇ ਵੀ ਕੀਤੀ ਹੈ, ਤੁਸੀਂ ਇੰਨੇ ਸੀਨੀਅਰ ਅਫਸਰ ਹੋ, ਤੁਸੀਂ ਕਹਿ ਦੋਗੇ ਯਾਰ ਸਾਰਿਆਂ ਲਈ ਬਰਾਬਰ ਕੰਮ ਹੈ, ਅਸੀਂ ਕਿਹੜਾ ਆਪਣੇ ਘਰ ਦੇ ਕੰਮ ਕਰਾਣੇ, ਲੋਕਾਂ ਦੇ ਕੰਮ ਕਰਾਣੇ।
ਕੋਈ ਕੋਈ ਸ਼ਿਕਾਇਤ ਲੱਗੀ ਹੈ ਸਾਨੂੰ ਬੁਲਾਓ, ਮੇਰਾ ਪੱਖ ਸੁਣੋ।
ਇਹ ਤਾਂ ਕੀ ਦੇਖਣਾ, ਇਹ ਤਾਂ ਕੀ ਦੇਖਣਾ ਕਿਸੇ ਵਾਰਡ ਦੀ ਕੀ ਕੰਪਲੇਂਟ ਹੈ।
ਉਹਨਾਂ ਨੂੰ ਸ਼ੈ ਮਿਲਦੀ ਹੈ।
ਅੰਦਰ ਤੁਹਾਨੂੰ ਇਹੀ ਗੱਲ ਕਰਨਾ।
ਭਾਜੀ ਅਸੀਂ
ਨਹੀਂ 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 ਨਾ ਨਾ ਨਾ, ਤੁਸੀਂ ਉਹਨੂੰ ਕਹਿੰਦੇ ਗੱਡੀ
ਯਾਰ ਮੇਰੀ ਮੇਰੀ ਵਾਈਫ ਕਾਉਂਸਲਰ ਯਾਰ, ਮੈਂ ਕਿਵੇਂ ਸੁਣ ਲਾਂ ਪਰਚਾ ਦੇ ਦੇਵੇ ਕੋਈ, ਐਵੇਂ ਕਿਵੇਂ?
ਆਪਾਂ ਲਾਈਏ ਦਸ ਮਿੰਟ ਸਰ ਸਾਡੀ, ਮੇਰੇ ਹੁਣ ਸਾਡੇ
ਪਰਿਵਾਰ ਦਾ ਵੱਡਾ ਮੈਂਬਰ ਕਵੇ, ਗੱਲ ਸੁਣੋ ਯਾਰ।
ਜਦੋਂ ਤੁਸੀਂ ਆਏ ਮੈਂ ਤੁਹਾਨੂੰ ਕਿਹਾ ਤੁਹਾਡੇ ਪਰਚਾ ਕਿਹਾ ਮੈਂ ਮੈਂ ਕਿਹਾ ਤੁਸੀਂ ਅੰਦਰ
ਹਾਂ ਤੁਸੀਂ ਕਹੇ ਹੋ ਜਾਂਦਾ ਹੁੰਦਾ, ਯਾਰ ਕਰਾ ਲਾ, ਕਰਾ ਲਾ।
ਸੁਣਨੇ ਨਹੀਂ ਅਸੀਂ ਸੀਗੇ।
ਤੁਸੀਂ ਹੁਣ ਦਸ ਮਿੰਟ ਸਾਡੇ ਕੰਮ ਸੁਣ ਲੋਗੇ ਜੋ ਸਾਡੇ ਕੰਮ
ਆ ਸਾਰੀਆਂ ਸ਼ਕਲਾਂ ਕਾਉਂਸਲਰ ਨੇ ਔਰ ਇਹ ਸਾਰੇ ਬੰਦੇ ਨਾ ਉਹ ਨੇ, ਮਤਲਬ ਕਿ ਉਹ ਨਹੀਂ ਹੈ, ਉਹ ਨਹੀਂ ਹੈ ਜਿਹੜੇ ਜਿਨ੍ਹਾਂ ਦਾ ਤੁਸੀਂ ਬਹਿੰਦੇ ਹੋ ਨਾ, ਉਹ ਕੋਈ ਗਲਤੀ ਨਾਲ ਬਣਿਆ ਹੋਇਆ ਕੋਈ ਕਹੇ, ਸਾਰੇ ਨਾ ਪਰਿਵਾਰ ਬੰਦੇ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਆ ਔਰ ਕਿਸੇ ਦਾ ਕਦੇ ਇਹੋ ਜਿਹਾ ਟਰੈਕ ਨਹੀਂ ਅਫਸਰ ਨਾਲ ਬਦਕਲਾਮੀ ਦਾ ਹੈ। ਕਿਉਂ ਆ? ਜਦੋਂ ਨਾ ਨਾ ਨਾ, ਤੁਸੀਂ ਪਹਿਲਾਂ ਮੀਟਿੰਗ 'ਚ ਗਲਤ ਕੀਤਾ,
ਤੁਸੀਂ ਗਲਤ ਕੀਤਾ।
ਤੁਹਾਡੇ ਗੱਲ ਕਰਦੇ ਤੁਸੀਂ ਉਹਨੂੰ ਤੁਸੀਂ ਪਹਿਲਾਂ ਬੈਲ ਮਾਰੀ, ਉਹਨੂੰ ਬੁਲਾਇਆ ਕਿ ਇਹਨੂੰ ਬਾਹਰ ਕੱਢ, ਅਸੀਂ ਕੋਈ
ਪਹਿਲਾਂ ਮੀਟਿੰਗ 'ਚ ਯਾਰ
ਗੱਲ ਸਾਡੀ
ਉਦੋਂ ਤੱਕ ਇਹਨਾਂ ਨੇ ਗਲਤ ਉਦੋਂ ਤੱਕ ਇਹਨਾਂ ਨੇ ਗਲਤ ਗੱਲਾਂ ਕੀਤੀਆਂ।
ਅਸੀਂ ਕੋਈ ਜ਼ੋਰ ਲੱਗੇ ਨਹੀਂ, ਨਹੀਂ,
ਖਾਲਸਾ ਜੀ ਇੱਕ ਮਿੰਟ, ਇੱਕ ਮਿੰਟ ਖਾਲਸਾ ਜੀ, ਇੱਕ ਮਿੰਟ ਠਹਿਰੋ। ਖਾਲਸਾ ਜੀ ਤੁਸੀਂ ਦੱਸੋ, ਇੱਕ ਮਿੰਟ, ਤੁਸੀਂ ਖਾਲਸੇ ਹੋ, ਕਿੰਨੇ ਪਹਿਲਾਂ ਗਲਤ ਕੰਮ ਸ਼ੁਰੂ ਤੁਸੀਂ ਖਾਲਸੇ ਹੋ, ਤੁਸੀਂ ਖਾਲਸੇ ਹੋ,
ਇੱਕ ਮਿੰਟ, ਮੈਂ ਮੈਂ ਬੋਲਦਾ ਨਹੀਂ ਭਾਜੀ। ਇੱਕ ਗੱਲ ਦੱਸੋ, ਜੇ ਅਸੀਂ ਸਾਰੇ ਕਾਉਂਸਲਰ ਸਪੋਜ਼ ਕਰ ਲਓ।
ਨਹੀਂ, ਮੇਰੀ ਗੱਲ ਦਾ ਜਵਾਬ ਦਿਓ ਨਾ।
ਤੁਹਾਡੀ ਤੁਹਾਡੀ ਗੱਲ ਦਾ ਵੀ ਜਵਾਬ ਜੋ ਇੱਕ ਮੇਰੀ
ਜੋ ਮੈਂ ਗਲਤ ਬੋਲਿਆ, ਮੈਂ ਬੋਲਿਆ, ਮੈਂ ਕਹਿੰਦਾ ਯਾਰ ਮੈਂ ਮੀਟਿੰਗ 'ਚ ਮੇਰੇ ਬਾਰੇ ਕਿਹਾ, ਮੈਂ ਕਹਿੰਦਾ
ਪਰਚਾ ਦੇ ਦੂੰਗਾ, ਮੈਨੂੰ ਦੇਣਾ ਆਉਂਦਾ ਵਾ। ਆਹ ਕੋਈ ਤਰੀਕਾ ਕਿਉਂ ਨਹੀਂ ਕਹਿੰਦੇ ਦਫ਼ਤਰ ਹੁਣ ਗਿਆ ਨਹੀਂ ਕਿ ਦੇ ਦਾਂਗੇ ਤੇਰੇ ਤੇ।
ਨਹੀਂ? ਇਹਨਾਂ ਕੋਲ ਬੀਐਡ
ਜਿਹੜਾ
ਕੋਈ ਦਫ਼ਤਰ ਭਾਜੀ ਇਹ ਗੱਲ ਕਹੀ ਨਹੀਂ ਕਿ ਦੇ ਦਾਂਗੇ ਪਰਚਾ।
ਸਰਕਾਰੀ ਕੰਮ 'ਚ ਵਿਘਨ ਪਾਏਗਾ।
ਨਹੀਂ ਨਹੀਂ,
ਕਾਉਂਸਲਰਾਂ ਦਾ ਕੰਮ ਤਾਂ ਕਰਾਉਣਾ ਹੀ
ਮੈਂਬਰ ਦਾ ਕਿੱਦਾਂ ਵਿਘਨ ਪਾਊਗਾ?
ਜਿਹੜੇ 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 ਬੰਦੇ ਜਿਹੜੇ ਉੱਥੋਂ ਬੰਦੇ ਮੇਰੇ ਬੰਦੇ ਕੰਮ ਨਾ ਹੋਣ ਦੇਣ, ਮੈਂ ਉੱਥੋਂ ਮਸ਼ੀਨਰੀ ਲੈ ਕੇ ਕੰਮ ਕਰਾਵਾਂ, ਲੋਕਾਂ ਦੇ ਕੰਮ ਕਰਾਵਾਂ, ਇਹ ਸਰਕਾਰੀ ਵਿਘਨ ਹੋ ਗਿਆ?
ਭਾਈ ਸਾਹਿਬ
ਆਪਾਂ ਆਪਾਂ ਜੇ ਵੱਡੇ ਆ ਨਾ, ਆਪਣਾ ਫਰਜ਼ ਬਣਦਾ ਸੀ ਗਰਾਊਂਡ ਲੈਵਲ ਤੇ, ਹਾਂ ਵੀ ਦੱਸ ਮੈਨੂੰ ਪੁੱਛਦੇ, ਮੈਂ ਮੂੰਹ ਤੇ ਦੱਸਦਾ ਆਹ ਪ੍ਰੋਬਲਮ ਆ ਸਰ, ਅਸੀਂ ਅਸੀਂ ਬਦ ਕਲਾਮੀ ਕਦੇ ਨਹੀਂ ਕੀਤੀ।
ਹਾਂ, ਮੁਲਾਜ਼ਮਾਂ ਨੂੰ ਭਾਜੀ
ਪਰਿਵਾਰ ਦੇ ਮੁਲਾਜ਼ਮ ਨੂੰ ਕਹ ਆਪਾਂ ਆਪਾਂ ਬੇਟਾ ਕਹਿਣਾ, ਬੇਟਾ ਨਹੀਂ, ਮੈਂ ਕਹਿੰਦਾ ਬੇਟਾ ਨਹੀਂ ਕਹਿਣਾ, ਆਪਾਂ ਵੀ ਹੱਥ ਪਰੇ ਰੱਖਣਾ ਫਿਰ, ਹੱਥ ਪਰੇ ਰੱਖਣਾ ਫਿਰ।
ਤੁਹਾਡੇ ਕੋਲ ਗੱਲ ਨਹੀਂ, ਮੇਰੀ ਗੱਲ ਸੁਣੋ,
ਆਪਾਂ ਇੱਜ਼ਤ ਕਰਾਉਣੀ ਹੈ, ਇੱਜ਼ਤ ਮਿਲੇ ਤੇ ਮਿਲਣੀ ਹੈ।
ਤੁਹਾਡੇ ਦਫ਼ਤਰ
ਗੱਡੀ ਦੇ ਮੂਹਰੇ ਗੱਡੀ ਲਾ ਯਾਰ, ਪਹਿਲਾਂ ਪਰਚਾ ਹੀ ਕਰਾ ਲਈਏ।
ਤੁਹਾਡੇ ਅੰਦਰ ਬੈਠੇ, ਤੁਹਾਡੇ ਕੋਲ ਅੰਦਰ ਬਹਿ ਬਹਿ ਕੇ
ਤੈਨੂੰ ਮਿਲਣਾ ਆ, ਗੱਲ ਕਰਨਾ।
ਅੰਦਰ ਬੈਠ ਕੇ ਗੱਲ ਕਰਨਾ ਹੈ।
ਬਾਹਰ ਕਰਦੇ ਸੀ ਤੁਹਾਡੇ ਕੋਲ ਅੰਦਰ ਕੁਰਸੀਆਂ ਤੇ ਬਹਿ ਕੇ ਗੱਲ ਕਰਦੇ।
ਹਾਂਜੀ ਸਰ, ਇੱਕ ਮਿੰਟ। ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ ਉਹ ਤੇ ਕਾਰਵਾਈ ਹੋਊਗੀ।
ਕਿਹੜੇ ਕੰਮਾਂ 'ਚ
ਇਹ ਰਿਪੋਰਟ ਆਈ ਸੀਗੀ ਪਰਸੋਂ ਕੋ ਬੀਐਂਡਆਰ ਦੇ ਕੰਮਾਂ 'ਚ ਵਿਘਨ ਪਾ ਰਹੇ ਸੀਗੇ।
ਹਾਂਜੀ, ਕਮਰੇ ਦੇ ਵਿੱਚ ਗੱਲ ਕਰਨ ਲਈ।
ਹਾਂ, ਫਿਰ ਗਲਤ ਹੈ ਨਾ ਫਿਰ ਇਹ।
ਹਾਂਜੀ।
ਇਹ ਤਾਂ ਗਲਤ ਹੋ ਰਹੀ ਹੈ।
ਹਾਂਜੀ ਹਾਂਜੀ।
ਇਹੋ ਗਲਤ ਹੋ ਰਹੀ ਹੈ।
ਗੱਲ ਕਮਰੇ 'ਚ ਬਹਿ ਕੇ ਕਰਾਂਗੇ ਤੁਹਾਡੇ ਨਾਲ। ਤੁਸੀਂ ਕਮਰੇ 'ਚ ਤੁਹਾਡੇ ਕੋਲ ਬੈਠੇ ਆ, ਤੁਸੀਂ ਕਮਰੇ 'ਚ ਤੁਹਾਡੇ ਕੋਲ ਬਾਹਰ ਤਾਂ ਨਹੀਂ ਗੱਲ ਕੀਤੀ, ਤੁਹਾਨੂੰ ਸੜਕ ਤੋਂ ਤਾਂ ਨਹੀਂ ਘੇਰਿਆ, ਤੁਹਾਨੂੰ ਦਫ਼ਤਰ ਆਏ, ਤੁਹਾਡੇ ਅੰਦਰ ਕੁਰਸੀਆਂ ਤੇ ਬਹਿ ਗਏ।
ਇਹੋ ਜਿਹੀ ਗੱਲਾਂ ਕੀਤੀਆਂ?
ਕੀ ਕੀਤੀਆਂ ਦੱਸੋ? ਤੁਹਾਨੂੰ ਇਹੀ ਪੁੱਛਿਆ ਕਿ ਤੁਸੀਂ ਉੱਥੇ ਮੀਟਿੰਗ ਹੋਈ ਹੈ ਕਿ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜਾ ਬੰਦਾ ਕੌਂਸਲ ਕੋਈ ਕੰਮ ਕਰਾਊਗਾ ਉਹ ਤਾਂ ਹਾਂ ਬ- ਆ- ਮੈਂ ਤੁਹਾਨੂੰ ਕਰਦੇ।
ਮੈਂ ਕਿਹਾ ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ।
ਕੌਂਸਲ ਕਿੱਦਾਂ ਵਿਘਨ ਪਾਊਗਾ?
ਸਰ ਨਹੀਂ,
ਚੁਣਿਆ ਹੋਇਆ ਨੁਮਾਇੰਦਾ ਨਹੀਂ।
ਆਪਣੇ ਵਾਰਡ ਕੌਂਸਲਰਾਂ ਦੇ ਬਾਹਰ
ਕੌਂਸਲਰ ਕਿੱਦਾਂ ਵਿਘਨ ਪਾਊਗਾ?
ਸਾਨੂੰ ਬੁਲਾਓ, ਸਾਨੂੰ ਬੁਲਾਓ।
ਪਰਚਾ ਦਿੱਤਾ
ਵੀਰੇ ਪਰਚਾ ਯਾਰ, ਪਰਚਾ ਦੇ ਦਿਓ ਭਾਈ, ਕੋਈ ਗੱਲ ਹੀ ਨਹੀਂ ਹੈਗੀ।
ਹਜੇ ਕੋਈ ਰਿਪੋਰਟ ਹੀ ਨਹੀਂ
ਭਾਜੀ, ਤੁਸੀਂ ਪਰਚਾ ਦੇ ਦਿਓ, ਪਰਚੇ ਦਾ ਨਹੀਂ ਰੌਲਾ ਹੈਗਾ।
ਜਦੋਂ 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 ਆਪਾਂ ਪਰਿਵਾਰ ਦੇ ਮੁਖੀ
ਤੁਹਾਡੀ ਤੁਹਾਡੀ ਡਿਊਟੀ ਨਹੀਂ ਹੈਗੀ ਇਹ ਗੱਲਾਂ ਕਹਿਣ ਦੀ। ਤੁਸੀਂ ਕੌਂਸਲ ਨੂੰ ਬੁਲਾ ਕੇ ਪੁੱਛੋ ਕਿ ਭਾਈ ਤੁਹਾਨੂੰ ਤਕਲੀਫ ਕੀ ਹੈ, ਉਹਦਾ ਕੰਮ ਕਰ ਦਿਓ। ਤੁਸੀਂ ਮੁਲਾਜ਼ਮ ਨੂੰ ਇਹ ਕਹਿਣ ਦੀ ਬਜਾਏ ਕਿ ਕੰਮ ਕਰ ਉਲਟਾ ਤੁਸੀਂ ਕਹਿੰਦੇ
ਤੁਸੀਂ ਸਾਨੂੰ ਬੁਲਾਓ, ਪੁੱਛੋ ਵੀ ਕੀ ਗੱਲ।
ਤੁਸੀਂ ਮੁਲਾਜ਼ਮਾਂ ਨੂੰ ਸ਼ਹਿ ਦੇ ਰਹੇ ਹੋ।
ਆਪਾਂ ਥੱਲੇ ਥੱਲੇ ਯਾਰ ਵੀ ਆਵੇ ਯਾਰ ਪਰਚੇ
ਯਾਰ, ਹਜੇ ਤਾਂ ਪਰਚਾ ਦਿੱਤਾ ਹੀ ਨਹੀਂ।
ਭਾਜੀ, ਗੱਲ ਖੈਰਾ ਸਾਹਿਬ, ਪਰਚੇ ਦਾ ਰੌਲਾ ਹੀ ਨਹੀਂ ਹੈਗਾ।
ਕੋਈ ਰਿਪੋਰਟ ਨਹੀਂ ਆਈ, ਕੁਛ ਨਹੀਂ ਆਇਆ। ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਆ ਕਿ ਤੁਸੀਂ ਅਫਸਰਾਂ ਨੂੰ ਨੀਚੇ ਮੁਲਾਜ਼ਮਾਂ ਨੂੰ ਸ਼ਹਿ ਕਿਉਂ ਦਿੰਦੇ ਹੋ ਕਿ ਜਾ ਕੇ ਕੌਂਸਲਰ ਦੀ ਗੱਲ ਨਹੀਂ ਸੁਣਨੀ? ਤੁਸੀਂ ਉਹਨੂੰ ਕਿਉਂ ਕਹਿੰਦੇ ਹੋ? ਫਿਰ ਤੁਸੀਂ ਉਹਨੂੰ ਕਿਉਂ ਕਹਿੰਦੇ ਹੋ ਕਿ ਪਰਚਾ ਦੇ ਦੇ?
ਇੱਕ ਮਿੰਟ ਯਾਰ, ਚਾਹੁੰਦੇ ਇਹ ਆ ਪਰਚਾ ਹੁਣ ਕਿਹੜਾ ਹੋ ਸਕਦਾ ਈਡੀ ਵਿਜੀਲੈਂਸ ਉੱਤੇ, ਉਹ ਦੇਖਣਾ ਕਿਹੜਾ ਹੋ ਸਕਦਾ। ਇਹ ਹੋਟ ਹੈ ਮੇਰੇ।
ਉਹ ਇੱਥੇ ਕਾਰਵਾਈ ਹੋਊਗੀ ਫਿਰ ਹੋਊਗਾ ਨਾ, ਜੋ ਰਿਪੋਰਟ ਆਊਗੀ ਜੋ ਰਿਪੋਰਟ ਆਊਗੀ ਉਦੋਂ ਹੋਊਗਾ ਨਾ।
ਇਹ ਕਿਹੜੀ ਇਹ ਦੇਖਣੀ, ਇਹ ਕਿਹੜੀ ਕਰ ਸਕਦੇ ਹੋ? ਇਹ ਦੇਖਣਾ ਵੀ ਕਿਹੜਾ ਪਰਚਾ ਕਰ ਸਕਦੇ।
ਲੋਕਾਂ ਦੇ ਕੰਮ ਕਰਾਉਣ ਲਈ ਪਰਚੇ ਹੋਣਗੇ, ਸਾਰਿਆਂ ਤੇ ਕਰ ਲਓ।
ਕੰਮ ਕਰਾਉਣ ਲਈ ਪਰਚੇ ਹੋ ਜਾਣਗੇ ਯਾਰ। ਕੋਈ ਮੇਰੇ ਮੁਲਾਜ਼ਮ ਸਰਕਾਰੀ ਨਹੀਂ, ਕਦੇ ਕਦੇ ਵਿਘਨ ਨਹੀਂ ਪਾਇਆ ਪੱਚੀ ਸਾਲ ਚ, ਕਦੇ ਬਦਕਲਾਮੀ ਨਹੀਂ।
ਉਹ ਯਾਰ ਇੱਕ ਮਿੰਟ।
ਪਰ ਆਪਾਂ ਜਿਹੜੀ ਇਹ
ਭਾਜੀ, ਤੁਹਾਨੂੰ ਚਾਹੀਦਾ ਸੀ ਬੁਲਾਉਂਦੇ ਕੌਂਸਲਰ ਨੂੰ, ਬੁਲਾ ਕੇ ਆਪਣੇ ਮੁਲਾਜ਼ਮਾਂ ਨੂੰ ਪੁੱਛਦੇ ਤਕਲੀਫ ਕੀ ਹੈ।
ਹਜੇ ਤੱਕ ਜੇ ਮੈਂ ਪਰਚਾ ਕਰਾਇਆ ਹੋਵੇ ਤਾਂ ਮੈਂ ਬੁਲਾਉਂਗਾ।
ਉਹ ਕੌਂਸਲਰ ਨੂੰ ਬੁਲਾ ਲੈਂਦੇ ਉੱਥੇ।
ਉਹ ਯਾਰ ਸਰਸਰੀ ਬੰਦਾ ਗੱਲ ਵੀ ਨਹੀਂ ਕਹਿ ਸਕਦਾ।
ਮੀਟਿੰਗ ਚ ਕਹੀ ਹੈ, ਸਾਰਾ ਮੁਲਾਜ਼ਮ ਬੈਠਾ, ਉਹਨਾਂ ਦੇ ਕੀ ਇੰਪ੍ਰੈਸ਼ਨ ਗਿਆ, ਉਹਨਾਂ ਦੇ ਕੀ ਮੁਲਾਜ਼ਮ।
ਉਹ ਸਾਡੀ ਕੀ ਇੱਜ਼ਤ ਕਰੂਗੀ?